ਇਹ ਬੇਨਤੀ ਕਰਨੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਇੱਕ ਜਿਹੜਾ ਭਰਮ ਹੋਰ ਉਹ ਵੀ ਪੰਕਤੀ ਨਾਲ ਕੱਢ ਲਈਏ। ਕਈ ਕਹਿੰਦੇ ਜੀ ਤੂੰ ਇਕੱਲਾ ਹੈ, ਸਾਰੇ ਤੇਰੇ ਨਾਲ ਟੁੱਟ ਕਰਕੇ ਤੇ ਸਰਕਾਰ ਨਾਲ ਜੁੜਦੇ ਜਾਂਦੇ, ਸਰਕਾਰ ਵੀ ਤੇਰੇ ਮਗਰ ਪਈ, ਰਾਧਾ ਸੁਆਮੀ ਨਰਕ ਧਾਰੀਏ, ਕੁਝ ਹੋਰ ਵੀ ਬਨੌਟੀ। ਇਸ ਵਾਸਤੇ ਕੋਈ ਖਿਆਲ ਰੱਖਣਾ ਚਾਹੀਦਾ। ਖਾਲਸਾ ਜੀ, ਇਹਨਾਂ ਚੀਜ਼ਾਂ ਤੋਂ ਡਰੋ ਨਾ, ਸਤਿਗੁਰੂ ਦਾ ਆਸਰਾ ਰੱਖਣਾ ਚਾਹੀਦਾ। ਇਕੱਲੇ ਦੀ ਬਾਬਤ ਪੰਕਤੀ ਪੜ੍ਹ ਕੇ ਫਿਰ ਸਮਾਪਤੀ ਕਰਦੇ ਹਾਂ। ਸਾਰੇ ਇਕੱਲੇ ਇਕੱਲੇ ਆ, ਮੇਰੇ ਬਾਰੇ ਬਹੁਤਾ ਖਿਆਲ ਨਾ ਕਰਿਆ ਕਰੋ। ਸਤਿਗੁਰੂ ਅੱਗੇ ਅਰਦਾਸ ਕਰੀਏ, ਆਪਾਂ ਗੁਰੂ ਦੇ ਲੜ ਲੱਗੇ ਰਹੀਏ ਤੇ ਫਿਰ ਪਰਵਾਹ ਨਹੀਂ ਕਿਸੇ ਦੀ। ਇਕੱਲੇ ਬਾਰੇ ਪੜ੍ਹਨਾ। ਇਹ ਪੰਛੀ ਇਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। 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 ਸਰਵਰ ਪੰਖੀ ਹੇਕੜੋ, ਸਰਵਰ ਪੰਖੀ ਹੇਕੜੋ। ਸਾਈ ਵਾਲ 50, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਇਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਮਨ ਲਹਿਰੀ ਗੱਡ ਥਿਆ, ਇਹ ਮਨ ਲਹਿਰੀ ਗੱਡ ਥਿਆ। ਸੱਚੇ ਤੇਰੀ ਆਸ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਇਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਬਾਹਰਲੇ ਸ਼ਿਕਾਰੀਆਂ ਤੋਂ ਨਾ ਡਰੋ, ਜੀਵ ਇੱਕੋ ਇੱਕ ਪੰਛੀ ਹੈ। ਏਕਾਈਲ, ਮੇਕਾਈਲ, ਨੇਕਾਈਲ, ਅਜਰਾਈਲ ਤੇ ਜਬਰਾਈਲ, ਇਹ ਪੰਜ ਸ਼ਿਕਾਰੀ ਹੈ। ਤੇ ਇਹਨਾਂ ਦਾ ਮਾਲਕ ਕੌਣ ਹੈ? ਉਹ ਕਾਲ। ਕਾਲ ਰੂਪ ਸ਼ਿਕਾਰੀ ਨੇ ਸ਼ਿਕਾਰੀ ਰੱਖੇ ਹੋਏ ਹੈ ਪੰਜ। ਤੇ ਸ਼ਿਕਾਰ ਇਹਨਾਂ ਦਾ ਕੌਣ? ਉਹ ਹੈ ਜੀਵ। ਇਹ ਤੋਂ ਬਚਣ ਦੀ ਲੋੜ ਹੈ। ਬਾਕੀ ਦਾ ਮਹਾਰਾਜ ਨੇ ਕਿਹਾ, ਦੁਨੀਆ ਨਾ ਸਲਾਹੇ ਜੋ ਮਰ ਵੰਨਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਵਾਹੋ ਮੇਰੇ ਸਾਹਿਬਾ ਵਾਹੋ, ਉਹਦੇ ਆਸਰੇ ਰਹੀਏ। ਜਾਮ ਗੁਰੂ ਹੋਏ ਵੱਲ, ਲੱਖ ਬਾਹੇ ਕਿਆ ਕੀਜੇ। ਜਾਮ ਗੁਰੂ ਹੋਏ ਵੱਲ, ਧੰਨ ਕਿਆ ਗਾਲਬ ਦੀਜੇ। ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋ ਛੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਗੁਰੂ ਦੇ ਲੜ ਲੱਗੀਏ ਤੇ ਪੰਥ ਦੀ ਡਟ ਕੇ ਹਮਾਇਤ ਕਰੀਏ। ਬੋਲਦਿਆਂ ਜਾਣ ਬੁੱਝ ਕੇ ਤਰਕ ਲਾਉਣ ਦੀ ਕੋਸ਼ਿਸ਼ ਕੀਤੀ ਨਹੀਂ ਤੇ ਸੱਚ ਕਹਿਣ ਤੋਂ ਰਿਹਾ ਨਹੀਂ ਜਾਂਦਾ। ਸੋ ਸਾਰੀ ਸੰਗਤ ਦਾ ਧੰਨਵਾਦ।